ਪ੍ਰਿੰਸੀਪਲ ਤੋਂ ਪੁੱਛੂ ਮੈਂ, ਪ੍ਰਿੰਸੀਪਲ ਦੇ ਬਿਹਾਫ ਤੇ।
ਸਰਕਾਰ ਭਰਤੀਆਂ ਕਰੂਗੀ ਸਰ, ਸਰਕਾਰੀ ਕਾਲਜ ਸਰਕਾਰ ਭਰਤੀਆਂ ਕਰੂਗੀ।
ਮੇਰੇ ਸਰ, ਇੱਕ ਮਿੰਟ, ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ। ਅਸੀਂ ਬੀਐਸਸੀ ਐਗਰੀਕਲਚਰ ਚਲਾ ਕੇ ਦਿੱਤੀ ਨਾ ਤੁਹਾਨੂੰ, ਚਲਵਾ ਕੇ ਦਿੱਤੀ ਕਿ ਨਹੀਂ?
ਬੰਦ ਕੌਣ ਕਰ ਰਿਹਾ ਸਰ?
ਬੰਦ ਜਦੋਂ ਤੁਸੀਂ ਕੰਮ ਨਹੀਂ ਕਰਦੇ ਤਾਂ ਬੰਦ ਹੋਈ ਹੈ।
ਬੰਦ ਕੌਣ ਕਰ ਰਿਹਾ? ਕੰਮ ਸਰਕਾਰ ਨੇ ਨਹੀਂ ਕੀਤਾ ਸਰ, ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
ਨਾ ਨਾ ਸਰ,
ਕਾਲਜ ਵੱਲੋਂ ਮੈਪ ਬਣ ਕੇ ਗਿਆ ਹੋਇਆ,
5 ਕਰੋੜ 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੇ ਤੋਂ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ।
ਪ੍ਰਿੰਸੀਪਲ ਦੀ ਇਹ 'ਚ ਕੋਈ ਗਲਤੀ ਨਹੀਂ ਸਰ, ਸਰਕਾਰ ਭਰਤੀਆਂ ਕਰਦੀ ਹੁੰਦੀ ਹੈ ਸਰਕਾਰ, ਸਰਕਾਰੀ ਕਾਲਜ ਵਿੱਚ ਪ੍ਰਿੰਸੀਪਲ ਨਹੀਂ ਭਰਤੀ ਕਰ ਸਕਦਾ।
ਬੇਟਾ, ਇੱਕ ਮਿੰਟ, ਤੁਸੀਂ ਪ੍ਰਿੰਸੀਪਲ ਦੇ ਵਕੀਲ ਨਾ ਬਣੋ, ਮੈਂ ਤੁਹਾਨੂੰ ਸਾਹਮਣੇ ਪੁੱਛੂ, ਦਿਖਾ ਕਿਹੜੀ ਚਿੱਠੀ।
ਸਰਕਾਰੀ ਕਾਲਜ ਵਿੱਚ ਸਰਕਾਰ ਭਰਤੀਆਂ ਕਰੇ ਸਰ, ਪ੍ਰਾਈਵੇਟ ਉਹਨਾਂ ਨੇ ਦੋ ਵਾਰ ਭਰਤੀਆਂ ਦੀ ਲੈਟਰ ਕੱਢੀ ਹੈ ਸਰ ਪ੍ਰਿੰਸੀਪਲ ਨੇ।
ਮੈਂ ਤੁਹਾਡੇ ਕਾਲਜ ਆ ਰਿਹਾ। ਇੱਕ ਮੇਰੀ ਗੱਲ ਸੁਣੋ, ਦੇਖੋ ਜ਼ਿਆਦਾ ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਕੱਢੀ ਤੇ ਫਿਰ ਰੱਖੇ ਕਿਉਂ ਨਹੀਂ ਬੰਦੇ ਜਦੋਂ
ਰੱਖੇ ਨਹੀਂ ਰੱਖੇ ਗਏ ਸਰ। ਸਰਕਾਰ, ਜੋ ਸਰਕਾਰ ਦਾ ਕੰਮ ਉਹ ਸਰਕਾਰ ਹੀ ਕਰ ਸਕਦੀ ਹੈ ਨਾ। ਕਾਲਜ ਦੇ ਵਿੱਚ ਪ੍ਰਾਈਵੇਟ ਭਰਤੀਆਂ ਕਿਵੇਂ ਹੋ ਜਾਣਗੀਆਂ?
ਚਲੋ ਮੈਂ ਤੁਹਾਡੇ ਉੱਥੇ ਆਉਣਾ, ਮੈਂ ਉਹਨਾਂ ਨੂੰ ਪੁੱਛਦਾ ਅਧਿਕਾਰੀਆਂ ਨੂੰ ਕਿਉਂ ਨਹੀਂ ਕੰਮ ਕੀਤਾ।
ਸਰ, ਮੰਗ ਪੱਤਰ ਦਿੱਤੇ ਨੂੰ ਬਹੁਤ ਦਿਨ ਹੋ ਗਏ ਜੀ, ਉਦੋਂ ਨਹੀਂ ਪੁੱਛਿਆ ਗਿਆ ਤੁਹਾਡੇ।
ਯਾਰ, ਮੰਗ ਪੱਤਰ ਦਿੱਤਾ, ਸਰਕਾਰ ਨੂੰ ਭੇਜਿਆ ਹੋਇਆ।
ਇੰਨਾ ਟਾਈਮ ਹੋ ਗਿਆ ਸਰ, ਤੁਹਾਨੂੰ ਇਹ ਨਹੀਂ ਪਤਾ ਲੱਗੇ ਵੀ ਕਾਹਤੋਂ ਨਹੀਂ ਭਰਤੀ ਕੀਤੀ ਉਹਨਾਂ ਨੇ, ਕੀ ਜੋ ਵੀ ਹੈ।
ਕਿੰਨੇ
ਸਰਕਾਰੀ ਕਾਲਜ ਪ੍ਰਾਈਵੇਟ ਭਰਤੀਆਂ ਕਿਉਂ ਕਰਾਉਣਾ ਚਾਹੁੰਦੇ ਤੁਸੀਂ?
ਨਹੀਂ, ਇਹ ਕੰਮ ਮੇਰਾ ਥੋੜਾ, ਜਿਹੜਾ ਕੰਮ ਮੇਰਾ ਸੀ ਮੈਂ
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ ਆ ਇਹ।
ਤੇ ਸਰਕਾਰੀ ਰਹੂਗਾ ਇਹ।
ਸਰਕਾਰੀ ਰਹੂਗਾ ਨਾ, ਖੇਤੀਬਾੜੀ ਵੀ ਸਰਕਾਰੀ ਰਹੂਗੀ ਫਿਰ ਤਾਂ।
ਤੇ ਸਰ ਰੱਖਾਂਗੇ ਸਰਕਾਰੀ।
ਤੁਸੀਂ ਫਿਰ
ਨਹੀਂ ਤੇ
ਨੋਟੀਫਿਕੇਸ਼ਨ ਕੱਢਿਆ ਗਿਆ ਜੀ ਵੀ ਸੈਲਫ ਫਾਈਨਾਂਸ
ਤੁਹਾਡੀ ਸਰਕਾਰ ਨੇ
ਨੋਟੀਫਿਕੇਸ਼ਨ ਦਾ ਪ੍ਰਾਈਵੇਟ
ਉਹ ਯਾਰ,
ਕਰ ਲਓ ਤੁਸੀਂ।
ਸੈਲਫ ਫਾਈਨਾਂਸ ਕਿਉਂ ਕਿਹਾ ਜੀ?
ਨੋਟੀਫਾਈ ਜਦੋਂ ਤੱਕ ਕੰਮ ਹੀ ਨਹੀਂ ਕਰਦਾ ਕੋਈ ਬੰਦਾ, ਤੁਸੀਂ ਸਾਡੇ ਦਾਲੇ ਹੋ ਗਏ ਆ। ਤੁਹਾਡੇ ਪ੍ਰਿੰਸੀਪਲ ਨੂੰ ਪੁੱਛੋ ਕੀ ਗੱਲ ਹੈ।
ਨਹੀਂ ਕੰਮ ਤਾਂ
ਸਰਕਾਰ ਦੇ
ਅਸੀਂ ਸਰ ਜੀ
ਸਰ ਤੁਹਾਡੇ
ਦੁਆਲੇ
ਨੁਮਾਇੰਦੇ ਤੁਹਾਡੇ ਦੁਆਲੇ
ਹੈਂ
ਹੋਵਾਂਗੇ ਨਾ ਸਰ।
ਹੋਵਾਂਗੇ ਜੀ।
ਸਰਕਾਰ ਦੇ ਅੰਡਰ ਹੀ ਆਉਂਦਾ ਕਾਲਜ ਜੀ।
ਕਾਕਾ ਜੀ, ਸਾਰਾ ਕੰਮ ਮੈਂ ਨਹੀਂ ਕਰਨਾ ਦਾ, ਪ੍ਰਿੰਸੀਪਲ ਰੱਖਿਆ, ਪੁਲਿਸ ਨੇ ਕੰਮ ਕਰਨਾ, ਚੋਰ ਨੇ ਫੜਨੇ, ਮੈਂ ਥੋੜਾ ਫੜਨੇ ਆ।
ਪ੍ਰਿੰਸੀਪਲ ਤੋਂ ਇਹ ਕਿੱਡੀ ਬੇਵਕੂਫੀ ਵਾਲੀ ਗੱਲ ਹੈ ਵੀ ਪ੍ਰਿੰਸੀਪਲ ਪ੍ਰਾਈਵੇਟ ਭਰਤੀਆਂ ਕਰ ਲੇ ਸਰ, ਸਰਕਾਰੀ ਕਾਲਜ
ਹੈ, ਇਹ ਕੀ ਗੱਲ ਹੋਈ?
ਜੇ ਸਰਕਾਰ ਨੇ ਉਹਨਾਂ ਨੂੰ
ਸਰਕਾਰੀ ਭਰਤੀ ਕਰੇ ਨਾ।
ਸਰਕਾਰੀ ਭਰਤੀ ਹੋਊਗੀ, ਸਰਕਾਰੀ ਕਰ ਰਹੇ ਆ।
ਕਿਹਾ ਤੁਸੀਂ ਪਰ
ਹਾਂ, ਕਰੋ ਫਿਰ ਸਰਕਾਰੀ।
ਐਵੇਂ ਨਾ ਬਿਨਾਂ ਲੋੜ ਤੋਂ ਰੌਲਾ ਪੈ ਗਿਆ। ਤੁਹਾਨੂੰ ਮੈਂ ਕਿਹਾ ਵੀ ਉਹਨਾਂ ਦੇ ਮੂੰਹ ਤੇ ਸੱਦੂਗਾ।
ਨਹੀਂ, ਬਿਨਾਂ ਲੋੜ ਤੋਂ
ਮੈਂ ਆ ਰਿਹਾ ਤੁਹਾਡੇ ਕਾਲਜ, ਚਲੋ ਤੁਸੀਂ ਕਾਲਜ ਪਹੁੰਚੋ, ਮੈਂ
ਤੁਸੀਂ ਸਰਕਾਰੀ
ਇੱਕ ਮਿੰਟ ਬੇਟਾ, ਗੱਲ ਸੁਣੋ।
ਕਾਲਜ ਆ ਰਿਹਾ। ਮੈਂ ਕਾਲਜ ਆ ਰਿਹਾ, ਉੱਥੇ ਉਸ ਬੰਦਿਆਂ ਨੂੰ ਗੱਲ ਕਰਿਆ ਕਰੋ।
ਜੇ ਉਹ ਕਾਲਜ ਆ ਰਹੇ ਆ, ਆਪਾਂ ਉਹਨਾਂ ਦੇ ਸਾਹਮਣੇ ਗੱਲ ਕਰ ਲਾਂਗੇ। ਕੀ ਫਾਇਦਾ ਆਪਾਂ ਤੁਸੀਂ ਮੁੱਦਾ ਰੱਖਣਾ ਸੀਗਾ, ਤੁਸੀਂ ਇੱਥੋਂ ਤੱਕ ਆ
ਅਸੀਂ ਸਰ ਅਸੀਂ ਬਹੁਤ ਪੋਲਾਈਟਲੀ ਪਹਿਲਾਂ ਵੀ ਗੱਲ ਕਰਕੇ ਗਏ ਹਾਂ, ਉਦੋਂ ਵੀ ਇਹ ਕਹਿੰਦੇ ਸੀ ਵੀ ਥੋੜੇ ਟੈਂਟ ਲਵਾ ਦਾਂਗੇ, ਧਰਨਾ ਲਾ ਲਓ।
ਗਏ। ਜਦੋਂ ਕਹਿ
ਨਹੀਂ, ਤੁਸੀਂ ਕਿਹਾ ਵੀ ਤੁਸੀਂ ਆਉਣਾ ਧਰਨਾ, ਮੈਂ ਤੁਹਾਡਾ welcome ਵਾਸਤੇ ਖੜਾ।
ਕਿਹਾ ਸੀ ਨਾ ਤੁਸੀਂ ਟੈਂਟ ਲਵਾ ਦਾਂਗੇ, ਧਰਨਾ ਲਾ ਲਓ।
ਤੁਸੀਂ 11 ਵਜੇ ਦਾ ਟਾਈਮ ਦਿੱਤਾ ਸੀ, ਮੈਂ ਤੁਹਾਡੀ ਵੇਟ ਕੀਤਾ, ਮੈਂ ਜਾਣਾ ਸੀ।
ਇਹ ਆਪ ਉਦੋਂ ਉਦੋਂ ਤੱਕ ਨਾ ਗੇਟ ਤੇ ਖੜੇ, ਜੇ ਇਹਨਾਂ ਨੇ ਜਾਣਾ ਹੁੰਦਾ
MLA ਵੇਟ ਕਰ ਰਿਹਾ ਤੁਹਾਡੀ, ਤੁਸੀਂ ਲੇਟ ਆਏ ਆ।
ਨੁਮਾਇੰਦੇ ਹੋ ਸਰ ਤੁਸੀਂ ਸਾਡੇ, ਤੁਸੀਂ
ਚਲੇ ਜਾਂਦੇ।
ਤੁਸੀਂ ਟਾਈਮ ਤੋਂ ਕਾਕਾ ਲੇਟ ਆਏ ਆ, ਟਾਈਮ ਦੇ ਕੇ।
ਹਾਂ,
ਮੈਂ ਅੱਗੇ
ਇਹ ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ।
ਕਿਉਂ ਜੇ ਬੇਟੇ ਜੇ ਦਿਨ ਇੱਕ ਮਿੰਟ ਪੁੱਤ,
ਐਗਰੀਕਲਚਰ ਕਿੰਨਾ ਟਾਈਮ ਤੋਂ ਰੂਲਿੰਗ ਆਉਂਦੀ ਆ, ਠੀਕ ਆ? ਤੁਸੀਂ ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ ਯਾਦ ਨਹੀਂ ਆਈ ਜਾਂਦਾ ਗਾ।
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ। ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ।
ਚਲਾ ਕੇ ਕੀ ਦਿੱਤੀ? ਜ਼ਰੂਰੀ ਸ਼ਰਤਾਂ ਤੁਹਾਡੀ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ, ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ ਉਵੇਂ ਅਧੂਰੀ ਪਈ ਆ।
ਮੈਂ ਚਲਵਾ ਕੇ ਦਿੱਤੀ ਹੈ। ਮੈਂ ਬੀਐਸਸੀ ਐਗਰੀਕਲਚਰ ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹਿ ਗਈ।
ਫਿਰ ਬੰਦ ਵੀ ਤੁਹਾਡੀ ਸਰਕਾਰ ਕਰ ਰਹੀ ਹੈ, ਤੁਸੀਂ ਪ੍ਰਿੰਸੀਪਲ ਨੂੰ
ਕਿਉਂ ਹੋਈ? ਸਰਕਾਰ ਨਹੀਂ ਕੀਤੀ।
ਆਪਾਂ ਉੱਥੇ
ਤੁਸੀਂ
ਗਲਤ ਨਹੀਂ ਠਹਿਰਾ ਸਕਦੇ
ਪ੍ਰਿੰਸੀਪਲ ਦੇ ਕਮਰੇ, ਇੱਕ ਮਿੰਟ, ਪ੍ਰਿੰਸੀਪਲ ਦੇ
ਤੁਹਾਡੇ ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ ਹੋਈ।
ਸਰਕਾਰ ਤੋਂ ਬਿਨਾਂ ਪ੍ਰਾਈਵੇਟ
ਇਸ ਗੱਲ
ਕਮਰੇ 'ਚ ਗੱਲ ਕਰ ਲਈਏ।
ਕਿਵੇਂ ਹੋ ਗਈ ਜੀ?
ਦਾ ਜਵਾਬ ਦਿਓ ਸਰ। ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ ਭਰਤੀ ਦੀ ਕਿਵੇਂ
ਸਰਕਾਰ ਨੂੰ ਪਤਾ ਹੀ ਹੈ ਜੀ।
ਮੈਂ ਕਿਉਂ ਜਵਾਬ ਦੇਵਾਂ? ਤੁਹਾਡਾ ਅਫਸਰ ਦੇਣ।
ਗੱਲ ਕਰ ਰਹੇ ਆ? ਪ੍ਰਾਈਵੇਟ ਕਾਲਜ
ਜਾਂ ਤਾਂ
ਸਾਰੀ ਗੱਲ ਦਾ ਜਵਾਬ ਮੈਂ ਦੇਣਾ?
ਥੋੜੀ ਹੈ ਸਰ। ਸਰ, ਪ੍ਰਿੰਸੀਪਲ ਕੋਲੇ
ਮੈਂ
ਆਪਾਂ ਇਹੀ ਗੱਲਾਂ
ਕੀ,
ਜਿਹੜੀ
ਪ੍ਰਿੰਸੀਪਲ ਕੋਲ ਜਾ ਕੇ ਕਰ ਲਈਏ।
ਕਿਵੇਂ ਕਰ ਸਕਦੀ ਹੈ?
ਗੱਲ ਮੇਰੇ ਨਾਲ ਸੰਬੰਧਿਤ ਹੀ ਨਹੀਂ।
ਜਾਂ ਤਾਂ ਤੁਸੀਂ ਇਹ ਕਹੋ ਵੀ ਤੁਹਾਡੇ ਸਰਕਾਰ ਦੇ ਰਾਜ 'ਚ
ਤੁਹਾਡੇ ਨਾਲ ਸੰਬੰਧਿਤ ਹੈ ਇਹ।
ਯਾਰ, ਮੇਰੀ ਗੱਲ ਸੁਣੋ ਕਾਕਾ, ਇੱਕ ਮਿੰਟ, ਮੈਂ ਬੀਐਸਸੀ ਚਲਾ ਕੇ ਨਹੀਂ ਦਿੱਤੀ ਤੁਹਾਨੂੰ?
ਜਿਹੜਾ ਕਾ ਹੋ ਰਿਹਾ। ਨਹੀਂ ਨਹੀਂ ਚਲਾਈ ਜਾਂ ਤੁਸੀਂ ਕਹੋ ਵੀ ਸਾਨੂੰ
ਤੇ ਫਿਰ ਜੇ ਨਹੀਂ
ਬੰਦ ਵੀ ਫਿਰ ਤੁਸੀਂ ਕੀਤੀ ਹੈ ਨਾ ਸਰ,
ਪਤਾ ਨਹੀਂ ਲੱਗਦਾ,
ਸੰਬੰਧਿਤ, ਮੈਂ ਕੀ ਕਰੂੰਗਾ?
ਤੁਸੀਂ ਚਲਾ ਕੇ ਦਿੱਤੀ ਆ।
ਤੁਸੀਂ ਕਹੋ ਵੀ ਤੁਹਾਡੀ ਸਰਕਾਰ ਤੁਹਾਨੂੰ ਜਾਣਕਾਰੀ ਨਹੀਂ ਵੀ
ਹੈਂ?
ਇੱਕ ਮਿੰਟ ਬੇਟੇ, ਗੱਲ ਸੁਣੋ, ਜੇ ਆਪਾਂ ਉੱਥੇ ਪ੍ਰਿੰਸੀਪਲ
ਐਂ ਹੋ ਰਿਹਾ, ਜਾਂ ਤਾਂ ਇਹ ਕਹੋ
ਸਰਕਾਰ
ਸਾਹਿਬ ਕੋਲ ਬਹਿ ਕੇ ਗੱਲ ਕਰ ਲਈਏ ਜ਼ਿਆਦਾ
ਤੁਹਾਨੂੰ
ਮੈਂ ਥੋੜਾ ਸਾਰਾ ਕੁਝ ਕਰਨਾ।
ਵਧੀਆ।
ਜਾਣਕਾਰੀ ਨਹੀਂ ਵੀ ਪ੍ਰਾਈਵੇਟ ਹੋ
ਸੈਲਫ ਫਾਈਨਾਂਸ
ਇੱਕ ਮਿੰਟ,
ਰਹੀ ਆ।
ਚਲੋ ਉੱਥੇ ਤੁਹਾਡੇ ਕੋਲੇ ਆਉਣਾ, ਚਲੋ ਕਾਲਜ ਆ ਰਿਹਾ ਮੈਂ।
ਲੈਟਰ ਭੇਜਿਆ ਜੀ ਸੈਲਫ ਫਾਈਨਾਂਸ ਦਾ।
ਪ੍ਰਿੰਸੀਪਲ ਸਾਹਿਬ ਕੋਲ ਜਾ ਕੇ ਗੱਲ ਕਰ ਲਈਏ ਆਪਾਂ, ਜ਼ਿਆਦਾ ਵਧੀਆ।
ਮੈਂ ਕਾਲਜ ਆ ਰਿਹਾ, ਉੱਥੇ ਆਓ, ਗੱਲ ਕਰਦੇ ਹਾਂ।
ਸਰ, ਅਸੀਂ ਇੱਥੇ ਤੁਹਾਡੇ ਕੋਲੇ ਗੱਲ ਕਰਨ ਆਏ ਹਾਂ, ਅਸੀਂ ਇੱਥੇ ਗੱਲ
ਤੁਸੀਂ ਅੱਜ ਹੀ ਆ ਰਹੇ ਨਾ ਜਦੋਂ ਅਸੀਂ ਐਲਾਨ ਕਰਤਾ।
ਮੈਂ
ਕਰਾਂਗੇ।
ਤੁਹਾਡੇ ਕਰਕੇ ਹੀ ਜਾ ਰਹੇ ਆ,
ਚਲੋ ਤੁਹਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਸਾਨੂੰ
ਉਹਨਾਂ ਨੂੰ ਹੋਰ ਕੀ ਕੰਮ ਆ
ਤੁਸੀਂ
ਸਾਰੀ ਗੱਲ ਦਾ ਪਤਾ,
ਉੱਥੇ?
ਨਾ ਤੁਹਾਡਾ ਬੀਐਸਸੀ ਦੇ Student ਕਿਹੜੇ ਐਗਰੀਕਲਚਰ
ਸਾਨੂੰ ਸਾਰੀ ਗੱਲ ਦਾ ਪਤਾ ਹੈ।
ਹਾਂ,
ਦੇ?
ਸਾਰੇ
ਸਾਰੇ ਬੀਐਸਸੀ ਦੇ
ਸਾਰੇ ਬੀਐਸਸੀ
ਐਗਰੀਕਲਚਰ ਦੇ
Student ਆ
ਦੇ।
ਬੀਐਸਸੀ ਆ ਸਾਰੇ।
ਸਾਰੇ ਹੋ ਤੁਸੀਂ?
ਹਾਂਜੀ ਸਰ।
ਬੀਐਸਸੀ ਦੇ ਜੀ।
ਹਾਂ, ਤੇ ਫਿਰ ਉੱਥੇ ਆਉਣੇ, ਉੱਥੇ ਕਰਦੇ ਗੱਲ।
ਇਹ ਤੁਹਾਡੇ ਕਰਕੇ ਜਾ ਰਹੇ ਆ, ਇਸੇ ਗੱਲ ਕਰਕੇ ਜਾ ਰਹੇ ਆ, ਹੋਰ ਇਹਨਾਂ
ਤੁਹਾਡੇ ਨਾਲ ਕਿੰਨੇ ਵਾਰੀ?
ਆਪਾਂ
ਹਾਂ,
ਨੂੰ ਕੀ ਕੰਮ ਹੈ ਕਾਲਜ?
ਸਾਡੇ ਸਾਰੇ ਇੱਕੋ ਡਿਮਾਂਡ ਹੈ, ਐਗਰੀਕਲਚਰ ਨੂੰ ਸਰਕਾਰੀ ਕਰੋ, ਇਹਨੂੰ ਖੇਤੀਬਾੜੀ ਵਿਭਾਗ ਦੇ ਅੰਦਰ ਅੰਡਰ ਕਰੋ।
ਹੋ ਜੂਗੀ ਸਰਕਾਰੀ। ਇਹ ਹੋਊਗੀ, ਅਸੀਂ ਕਰ ਰਹੇ ਹਾਂ, ਅਸੀਂ ਕੀਤੀ ਹੈ, ਫੇਰ ਕਰਾਂਗੇ।
ਅਸੀਂ ਲਿਖਤੀ ਲੈਣਾ ਤੁਹਾਡੇ ਤੋਂ, ਅਸੀਂ ਲਿਖਤੀ ਲਵਾਂਗੇ ਜੀ, ਫੇਰ ਮੰਨਾਂਗੇ। ਆਏ ਕੱਲਾ ਕਹਿਣਾ ਨਹੀਂ ਹੋਣਾ ਵੀ ਹੋ ਜੂਗੀ।
ਬਾ ਫਿਰ ਕੋਈ ਨਹੀਂ, ਅਸੀਂ ਅੱਗੇ ਵੀ
ਕਹਿਣ ਨਾਲ ਨਹੀਂ ਸਰ, ਇਹਨੂੰ
ਅਸੀਂ ਉਹਨਾਂ ਟਾਈਮ ਇੱਥੇ ਬੈਠੇ ਆ ਜੀ, ਤੁਹਾਡੇ ਤੋਂ ਲਿਖਤੀ ਲੈ ਕੇ ਜਾਵਾਂਗੇ ਉਹਨਾਂ।
ਅਸੀਂ ਕਰਾਈ ਹੈ, ਕਿਹਨੇ ਕਰਾਈ ਹੈ? ਕੋਈ ਨਹੀਂ, ਬੈਠੋ, ਜੀ ਆਇਆਂ ਨੂੰ। ਉੱਥੇ ਬਹਿਣਾ, ਅੰਦਰ ਬਹਿਣਾ, ਅੰਦਰ ਬੈਠ ਜਾਓ, ਕੋਈ ਸਮੱਸਿਆ ਨਹੀਂ।
ਨਹੀਂ, ਕੋਈ ਗੱਲ ਨਹੀਂ, ਅਸੀਂ
ਆ ਜਾਓ।
ਤੁਸੀਂ ਸਾਨੂੰ ਸਮਾਂ ਦਿਓ ਵੀ ਇੰਨੇ ਸਮੇਂ ਤੱਕ ਸਰਕਾਰੀ ਕਰ ਦਾਂਗੇ, ਫਿਰ ਅਸੀਂ ਜਾ ਵੜਾਂਗੇ ਜੀ।
ਬਾਹਰ 'ਚ ਹੀ ਬੈਠਾਂਗੇ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਨਾ, ਆਪਦੇ ਅਫਸਰਾਂ ਨਾਲ, ਤੁਹਾਡੇ ਪ੍ਰਿੰਸੀਪਲ ਨਾਲ ਹਾਂ।
ਤੁਸੀਂ ਕਰ ਲਓ ਗੱਲ ਉਹਨਾਂ ਨਾਲ, ਕਰ ਲਓ ਗੱਲ ਤੁਸੀਂ।
ਅਸੀਂ ਸਰ ਸਰਕਾਰ ਦੀ ਜਿੱਥੇ ਗਲਤੀ ਹੈ, ਸਰਕਾਰ ਦੇ ਖਿਲਾਫ।
ਇਹ MLA ਨੇ ਨਹੀਂ ਕਰਨਾ ਕੁਛ, ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਛ ਕਰਨਾ ਹੁੰਦਾ।
ਪ੍ਰਾਈਵੇਟ ਕਾਲਜ ਨਹੀਂ ਸਰ, ਉਹ ਸਰਕਾਰੀ ਕਾਲਜ ਹੈ।
ਕਰਵਾਉਣਾ ਤਾਂ MLA ਨਹੀਂ ਹੈ ਜੀ।
ਫਿਰ ਸਰਕਾਰੀ ਕਰਾ ਕੇ ਦਿੱਤੀ ਹੈ ਤੁਹਾਨੂੰ।
ਤੁਸੀਂ ਪ੍ਰਿੰਸੀਪਲ ਪ੍ਰਾਈਵੇਟ ਭਰਤੀਆਂ ਕਿਵੇਂ ਕਰ ਲੂਗਾ? ਉਹਨਾਂ ਨੇ ਫਿਰ ਵੀ ਦੋ ਵਾਰ ਨੋਟੀਫਿਕੇਸ਼ਨ ਭਰਤੀਆਂ ਦਾ ਜਾਰੀ ਕੀਤਾ, ਪੁੱਛ ਲਿਓ ਜਾ।
ਬਿਲਕੁਲ ਨਹੀਂ ਕੀਤਾ, ਕੰਮ ਨਹੀਂ ਕੀਤਾ। ਜੋ ਉਹਨਾਂ ਨੂੰ ਕਰਨਾ ਚ ਫਰੀਦਕੋਟ ਦੇ ਪ੍ਰੋਫੈਸਰਾਂ ਤੱਕ ਪਹੁੰਚ ਨਹੀਂ ਕਰ ਸਕੇ ਇਹ, ਜਿਹੜੇ ਬੰਦੇ ਫ੍ਰੀ ਆਫ ਕਾਸਟ ਕੰਮ ਕਰਨ ਨੂੰ ਤਿਆਰ ਸੀਗੇ।
ਚਾਰ ਪ੍ਰੋਫੈਸਰ ਪ੍ਰਾਈਵੇਟ ਭਰਤੀ ਕੀਤੇ ਉਹਨਾਂ ਨੇ ਕਾਲਜ। ਤੁਸੀਂ ਸਰਕਾਰੀ ਭਰਤੀਆਂ ਕਿਉਂ ਨਹੀਂ ਕੱਢਣਾ ਚਾਹੁੰਦੇ ਇੱਥੇ?
ਸਰਕਾਰੀ ਕੱਢੀ, ਹੋਰ ਕੀ ਸੀ ਉਹ? ਜੇ ਦੋ ਵਾਰੀ ਇਹਨਾਂ ਨੇ ਨੋਟੀਫਿਕੇਸ਼ਨ।
ਸਰਕਾਰੀ ਕਾਲਜ, ਸਰਕਾਰੀ ਭਰਤੀਆਂ ਦਾ ਨੋਟੀਫਿਕੇਸ਼ਨ ਕੱਢੋ ਨਾ।
ਬੀਬਾ ਜੀ ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ।
ਕੋਈ ਨਹੀਂ, ਮੈਂ ਆ ਰਿਹਾ ਉੱਥੇ, ਉੱਥੇ ਆ ਰਿਹਾ ਮੈਂ, ਉੱਥੇ ਆਉਣਾ, ਉੱਥੇ ਗੱਲ।
ਕੋਈ ਨਾ, ਅਸੀਂ ਬੈਠੇ ਹਾਂ ਜੀ।
ਸਰ, ਅਸੀਂ ਇੱਥੇ ਗੱਲ ਕਰਕੇ ਜਾਵਾਂਗੇ,
ਕੋਈ ਨਹੀਂ, ਕੋਈ ਗੱਲ ਨੀ, ਮੈਂ ਗੱਲ ਕਰ ਲਈ ਤੁਹਾਡੇ ਨਾਲ, ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ।
ਕਰ ਲਓ ਸਰ।
ਹਾਂ
ਗੱਲ ਤਾਂ ਫਿਰ ਤੁਸੀਂ ਉਹਨਾਂ ਨਾਲ ਕਰ ਲਓ ਜੀ।
ਪਰ ਗੱਲ ਇੰਨੀ ਹੈ
ਹਾਂ,
ਇੱਥੇ ਲਿਆਓ।
ਸਰ, ਸਰਕਾਰੀ ਕਾਲਜ ਸਰਕਾਰੀ ਭਰਤੀਆਂ ਕੱਢੋ ਤੁਸੀਂ, ਪ੍ਰਿੰਸੀਪਲ ਦੇ ਸਿਰ ਨਹੀਂ ਭੰਨ ਸਕਦੇ।
ਕੋਈ ਨਹੀਂ, ਉਹ ਸਾਰਾ ਕੁਝ ਹੋਊਗਾ, ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਵੀ ਅਗਰ ਸਰਕਾਰ
ਉਹ ਵੀ ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ ਸਰ।
ਕਿਹੜਾ
ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ ਹੱਲ ਹੋਇਆ ਹਜੇ ਤੱਕ।
ਤੇ ਉਹ ਕਰਵਾ ਕੇ ਦਿੱਤਾ, ਮੈਂ ਬੀਐਸਸੀ ਚਲਵਾ,
ਹਜੇ ਤੱਕ ਫਿਰ
ਤੁਸੀਂ ਸੰਭਾਲਿਆ ਹੀ ਤੁਸੀਂ
ਤੁਹਾਡੇ ਤੋਂ ਨਹੀਂ ਸੰਭਲੀ।
ਸੈਲਫ ਫਾਈਨਾਂਸ ਦੀ ਲੈਟਰ ਤੁਹਾਡੀ ਸਰਕਾਰ ਨੇ ਕਿਉਂ ਕੱਢੀ ਫਿਰ, ਜੇ ਤੁਹਾਡੇ ਤੋਂ ਕੰਮ ਹੋ ਗਿਆ ਸੀ ਤਾਂ?
ਚਲੋ ਠੀਕ ਹੈ ਜੀ, ਕੋਈ ਨੀ, ਮੈਂ ਉੱਥੇ ਆ ਰਿਹਾ ਤੁਹਾਡੇ ਕਾਲਜ, 12 ਵਜੇ ਮੈਂ ਪਹੁੰਚਦਾ। ਮੈਂ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਣਾ, 12 ਵਜੇ ਆਓ ਸਾਰੇ ਉੱਥੇ।
ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਅਸੀਂ
ਅਸੀਂ ਤੁਹਾਡੀ ਇੱਥੇ ਵੇਟ ਕਰ
ਨਾ ਨਾ, ਬਿਲਕੁਲ
ਇੱਥੇ ਹੈਗੇ ਹਾਂ।
ਲਾਂਗੇ,
ਤੁਹਾਡੇ ਮੂੰਹ ਤੇ ਗੱਲ ਕਰਾਂਗੇ, ਬਿਲਕੁਲ
ਅਸੀਂ ਇੱਥੇ
ਅਸੀਂ ਇੱਥੇ ਬੈਠੇ ਹਾਂ ਜੀ।
ਅਸੀਂ ਇੱਥੇ ਗੱਲ ਕਰਾਂਗੇ
ਇੱਥੇ ਖੜੇ,
ਇੱਥੇ ਬੈਠੇ ਦਾ ਕੋਈ ਚੱਕਰ
ਸਰ। ਉਹਨਾਂ ਨਾਲ ਤੁਸੀਂ
ਇੱਥੇ ਲਿਆਓ ਜੀ ਉਹਨਾਂ ਨੂੰ।
ਨਹੀਂ, ਪਰ ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ।
ਗੱਲ ਕਰਨੀ, ਅਸੀਂ ਨਹੀਂ ਕਰਨੀ।
ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ
ਨਹੀਂ ਨਹੀਂ,
ਰੋਜ਼ ਜਾਂਦੇ ਅਸੀਂ
ਦੇ ਭੜਕਾਵੇ 'ਚ ਨਾ ਆਵੋ,
ਨਹੀਂ ਨਹੀਂ, ਭੜਕਾਵੇ ਤੇ
ਕਿਤੇ।
ਸਮਝ ਗਏ ਨਾ?
ਕਿਸੇ 'ਚ ਨਹੀਂ ਆਏ ਜੀ।
ਤੁਸੀਂ ਤੁਸੀਂ ਤੁਸੀਂ
ਆ ਐਵੇਂ ਕਿਸੇ ਦੀਆਂ ਉਂਗਲਾਂ ਤੇ ਨਾ ਚੜੋ।
ਨਹੀਂ ਜੀ।
ਤੁਹਾਡੇ ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ, ਜਿਹੜੀ ਜਿਹਦੀ ਗਲਤੀ ਹੈ।
ਸਾਰੀ ਕੱਲੀ ਕੱਲੀ ਗੱਲ ਇੱਥੇ ਵਿਦਿਆਰਥੀ ਨੂੰ ਪਤਾ ਸਰ, ਕੌਣ ਕੌਣ
ਨਹੀਂ।
ਉਹ ਕੌਣ?
ਕਿੱਥੇ ਗਲਤ ਆ।
ਵਿਦਿਆਰਥੀਆਂ ਨੂੰ ਨਹੀਂ ਕੁਝ ਪਤਾ, ਇਹਨਾਂ ਨੂੰ ਕੁਝ ਨਹੀਂ
ਸਾਰੀ ਗੱਲ ਪਤਾ ਸਰ ਇੱਥੇ
ਕਿਉਂ ਨਹੀਂ ਪਤਾ ਜੀ?
ਪਤਾਗਾ, ਇਹਨਾਂ ਨੂੰ ਕੁਝ ਨਹੀਂ
ਵਿਦਿਆਰਥੀਆਂ ਨੂੰ, ਸਾਰੀ
ਨਹੀਂ,
ਪਤਾਗਾ।
ਕੱਲੀ ਕੱਲੀ ਗੱਲ ਪਤਾ
ਫਿਰ ਐ
ਜੇ ਤੁਸੀਂ
ਕੱਲੇ ਕੱਲੇ
ਵਿਦਿਆਰਥੀ
ਕੰਮ ਕਰਾਉਣਾ ਤਾਂ
ਥੋੜਾ ਆ ਗਏ ਇੱਥੇ।
ਨੂੰ ਵੀ
ਉੱਥੇ ਕਾਲਜ ਮੈਂ
ਵਿਦਿਆਰਥੀ ਨੂੰ ਪੁੱਛ ਲਓ।
ਕੌਣ ਗਲਤ ਆ।
ਆ ਰਿਹਾ, ਜਿਹੜੀ ਕੋਈ ਚਿੱਠੀ ਲਿਖਾਉਣੀ, ਜਿਹੜਾ ਕੋਈ ਕਰਾਉਣਾ, ਮੈਂ ਉੱਥੇ ਕਾਲਜ 'ਚ ਕਰਾਉਂਗਾ।
ਅਸੀਂ ਇੱਥੇ
ਉੱਥੇ
ਇੱਥੇ ਤੁਹਾਡੀ ਗੇਟ ਤੇ ਆਏ, ਇੱਥੇ ਲਿਖ ਦੋ ਨਾ,
ਲਿਖਤੀ ਲੈ ਕੇ ਜਾਵਾਂਗੇ ਤੁਹਾਡੇ ਗੇਟ ਤੋਂ ਜੀ।
ਕਿਹਨੂੰ ਕਾਹਦੇ ਤੇ ਲਿਖਦੇ ਆ?
ਇੱਥੇ ਲਿਖ ਦੋ ਚਿੱਠੀ ਜਿਹੜੀ ਲਿਖਣੀ ਆ।
ਮੈਂ ਕੌਣ ਲਿਖਣ ਵਾਲਾ?
ਤੁਸੀਂ MLA ਹੋ ਜੀ ਮੌਕੇ ਤੇ ਜੀ।
ਕਹੀ ਤੇ ਜਾਂਦੇ ਜੇ ਕਾਲਜ ਲਿਖ ਸਕਦੇ, ਇੱਥੇ ਕਿਉਂ ਨਹੀਂ ਲਿਖ ਸਕਦੇ ਤੁਸੀਂ?
ਪ੍ਰਿੰਸੀਪਲ ਤੋਂ ਲਿਖਾਉਣੀਆਂ ਚਿੱਠੀਆਂ, ਤੁਹਾਡੇ ਅਧਿਕਾਰੀਆਂ ਤੋਂ ਜਿਹੜੇ ਕੋਈ ਚਿੱਠੀਆਂ, ਜਿਹੜੀਆਂ ਜਿਹੜਾ ਕੰਮ ਉਹਨਾਂ ਨੇ ਕਰਨਾ।
ਉਹਨਾਂ ਨੇ ਆਪਦੇ ਪੱਧਰ ਤੇ ਲਿਖਤੀ ਵੀ ਇੱਥੇ
ਉਹ ਕਹੀ ਤਾਂ ਜਾਂਦੇ ਆ
ਕੋਈ
ਪ੍ਰਾਈਵੇਟ ਨਹੀਂ ਹੋ ਸਕਦਾ
ਅਸੀਂ
ਨਹੀਂ, ਫਿਰ ਮੈਂ ਪੁੱਛੂੰਗਾ।
ਕੋਈ।
ਕੋਸ਼ਿਸ਼ ਕਰਾਂਗੇ, ਰਿਕਾਰਡਿੰਗ ਹੋਈ ਜਾਂਦੀ ਹੈ, ਤੁਸੀਂ ਕਰੀ
ਹਾਂ ਹਾਂ
ਕੋਸ਼ਿਸ਼ ਤਾਂ ਬੜੇ ਚਿਰ ਤੋਂ ਹੁੰਦੀ ਹੈ ਜੀ।
ਜਾਂਦੇ ਹੋ, ਜੇ ਲਿਖੇ ਤੋਂ ਜ਼ਿਆਦੇ ਆ ਫਿਰ ਕੋਸ਼ਿਸ਼ ਹੀ ਹੁੰਦੀ ਹੈ ਮੇਰਾ ਵੀਰ।
ਹਾਂ, ਉੱਥੇ ਤੁਹਾਡਾ ਅਧਿਕਾਰੀਆਂ ਨੂੰ ਪੁੱਛਾਂਗੇ,
ਕੋਸ਼ਿਸ਼ ਨਹੀਂ ਤਾਂ ਇਹ ਬੰਦ
ਕੋਸ਼ਿਸ਼ ਨਹੀਂ ਸਰ, ਇੰਨੇ
ਜਿਨ੍ਹਾਂ
ਹੋ
ਸਾਲਾਂ ਤੋਂ ਸਰਕਾਰ
ਨੇ ਤੁਹਾਨੂੰ
ਗਈ ਸੀ ਨਾ।
ਹੀ ਚੱਲਦੀ ਰਹੀ ਇਹ।
ਇੱਥੇ ਭੇਜਿਆ ਉਹਨਾਂ ਦੀ ਗਲਤੀ ਹੈ, ਤੁਸੀਂ ਇੱਥੇ ਖੜੇ ਹੋ। ਤੁਹਾਡੇ ਪ੍ਰਿੰਸੀਪਲ ਦੀ, ਤੁਹਾਡੇ ਪ੍ਰੋਫੈਸਰਾਂ ਦੀ ਗਲਤੀ ਹੈ, ਤੁਸੀਂ ਇੱਥੇ ਖੜੇ।
ਨਹੀਂ,
ਸਰਕਾਰ ਦੀ ਗਲਤੀ ਹੈ ਸਰ,
ਬਿਲਕੁਲ ਸਰਕਾਰ ਦੀ,
ਸਰਕਾਰ ਦੀ ਗਲਤੀ ਨਹੀਂ ਜੀ,
ਸਰਕਾਰ ਦੀ ਗਲਤੀ ਹੈ।
ਸਰਕਾਰ ਨੇ।
ਐਡਮਿਸ਼ਨ ਕਿੰਨੇ ਦਿਨ ਤੋਂ ਹੋਲਡ ਪਈਆਂ ਹੋਈਆਂ।
ਸਹੀ ਤਰੀਕੇ ਨਾਲ ਚਲਾ ਨਹੀਂ ਪਾਈ।
ਚਲੋ ਠੀਕ, ਚਲੋ ਮੈਂ ਆ ਰਿਹਾ ਉੱਥੇ, 12 ਵਜੇ ਆ ਜਾਓ, 12 ਵਜੇ ਉੱਥੇ ਆਓ।
ਸਰਕਾਰ ਦੀ ਗਲਤੀ, ਕੋਈ ਚੀਜ਼ ਪੂਰੀ ਨਹੀਂ ਕੀਤੀ।
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ ਹਾਂ।
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ
ਕੋਈ ਗੱਲ
ਇੱਥੇ ਲਿਆਓ ਜੀ।
ਤੁਹਾਡੀ, ਇੱਥੇ ਲਿਖ ਕੇ ਦਿਓ ਸਾਨੂੰ
ਨਹੀਂ, ਮੈਂ ਤੁਹਾਨੂੰ ਤੁਹਾਡੇ ਪ੍ਰਿੰਸੀਪਲ ਨਾਲ
ਉਹ ਲਾ।
ਸਰਕਾਰੀ ਹੋਊਗੀ।
ਗੱਲ ਕਰਨੀ, ਉਹਨਾਂ ਦਫ਼ਤਰ 'ਚ ਕਰੂੰਗਾ। ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਮੈਂ ਉੱਥੇ ਗੱਲ ਕਰੂੰ।
ਤੁਹਾਨੂੰ ਮਤਲਬ ਹੀ ਇਹ ਨਹੀਂ ਨਾ ਸਰ, ਇਹੀ ਤਾਂ ਗੱਲ ਕਰ ਰਹੇ ਹਾਂ।
ਕਿਉਂ ਇਹ ਥੋੜਾ ਤੁਸੀਂ ਇੱਥੇ ਕਿਸੇ ਨੂੰ ਅੱਗੇ ਸੈੱਟ ਕਰੋਗੇ? ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਠੇਠ ਨਹੀਂ ਕਰਦੇ ਸਰ, ਅਸੀਂ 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 ਸਹੀ ਗੱਲ ਤੇ ਖੜੇ ਹਾਂ। ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ, ਇੰਨੇ ਸਮੇਂ
ਕੌਣ ਇਹ? ਤੁਸੀਂ ਕੀ ਕਰਦੇ ਸੀ? ਤੁਸੀਂ Student ਆ, ਤੁਸੀਂ ਕਰਦੇ ਸੀ?
ਅਸੀਂ ਤਾਂ ਉੱਥੇ ਵੀ ਜਾ ਨਾਰੇ ਮਾਰ ਕੇ ਆਏ ਕਾਲਜ
ਤੁਸੀਂ ਸਰਕਾਰ ਦਾ ਕੀ ਕੰਮ ਆ?
ਉਹ ਮੈਨੂੰ ਕਾ ਦੱਸੋ,
ਸਰਕਾਰ ਦਾ ਕੀ
ਨਾਰੇ ਮਾਰ ਕੇ ਆਏ।
ਮੈਨੂੰ ਤੁਸੀਂ ਦੱਸੋਗੇ, ਮੈਂ ਤਾਂ ਕਰੂੰਗਾ ਨਾ।
ਕੰਮ ਆ ਸਰ?
ਮੰਗ ਪੱਤਰ ਦੇ ਕੇ ਗਏ ਆ ਜੀ।
ਤੁਹਾਨੂੰ ਕਿੰਨੇ ਦਿਨ ਪਹਿਲਾਂ ਮੰਗ ਪੱਤਰ ਦੇ ਕੇ ਗਏ ਆ?
ਉਹ ਬੇਟਾ, ਐਵੇਂ ਨਾ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ।
ਕਿੰਨੇ ਦਿਨ ਪਹਿਲਾਂ ਮੰਗ ਪੱਤਰ ਦੇ ਕੇ ਗਏ ਨੇ?
ਦੇਖੋ, ਤੁਸੀਂ ਸਾਡੇ ਬੱਚੇ ਹੋ, ਪਰ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਇਹ ਗੱਲ ਧਿਆਨ ਨਾਲ ਸੁਣੋ।
ਬੀਐਸਸੀ ਵਾਲੀ ਹੈਗੀ
ਤੁਸੀਂ ਲੋੜ ਤੋਂ ਵੱਧ ਕੰਮ ਕਰੋ ਨਾ ਸਰ।
10 ਦੇਣੇ ਜੀ।
ਅਸੀਂ ਕਰ ਰਹੇ ਹਾਂ।
ਇੱਕ ਵੀ ਨਾਰਾ ਪੂਰਾ ਨਹੀਂ ਕੀਤਾ ਤੁਹਾਡੀ ਸਰਕਾਰ ਨੇ।
ਕੀ ਕੀਤਾ ਜੀ? ਨਹੀਂ, ਇਹਨਾਂ ਦੇ ਵੀ 10, ਇਹੀ 10, 10।
ਕੋਈ ਨਾ ਬੇਟਾ।